ਸਾਡੇ ਉਹ ਗਰੀਬ ਪਰਿਵਾਰ ਜਿਨ੍ਹਾਂ ਮਿਹਨਤ ਕਰਨ ਲਈ, ਕੋਈ ਨਾ ਕੋਈ ਰੋਜ਼ਗਾਰ ਸ਼ੁਰੂ ਕਰਨ ਲਈ ਕਰਜ਼ੇ ਲਏ ਸੀ ਸਾਡੇ ਐਸਸੀ ਦਲਿਤ ਪਰਿਵਾਰਾਂ ਦੇ, ਉਹ ਜਿਹੜੇ ਕਰਜ਼ੇ ਆ ਉਹ ਮਾਫ ਹੋਏ ਆ। ਅਸੀਂ ਲਕੀਰ ਮਾਰ ਦਿੱਤੀ ਗਈ ਹੈ, ਜਿੰਨਾ ਵੀ ਚਾਹੇ ਉਹ ਵਿਆਜ ਆ, ਚਾਹੇ ਮੇਨ ਰਕਮ ਹੈ, ਟੋਟਲੀ ਕਰਜ਼ਾ ਉਹਨਾਂ ਦਾ ਮਾਫ।
ਤੇ ਸਰਕਾਰ ਦਾ ਇਹ ਕਦਮ ਬਹੁਤ ਹੀ ਸ਼ਲਾਘਾਯੋਗ ਹੈ ਜੀ। ਠੀਕ ਹੈ ਜੀ, ਇਹਦੇ ਨਾਲ ਦਬੇ ਹੋਏ ਲੋਕ ਅੱਗੇ ਆਉਂਦੇ ਆ ਜੀ।
103 ਲਾਭਪਾਤਰੀਆਂ ਦੇ ਜਿਹੜੇ ਹੈਗੇ ਕਰਜ਼ੇ ਮਾਫ ਹੋਏ ਆ। ਉਸ ਮਾਫੀ ਵਾਲੀ ਰਕਮ, ਜਿਹੜੀ ਕੁੱਲ ਰਕਮ ਬਣਦੀ ਹੈ 1 ਕਰੋੜ 80 ਲੱਖ 96 ਹਜ਼ਾਰ ਰੁਪਈਆ ਪੂਰੇ।
ਪੰਜਾਬ ਸਰਕਾਰ ਨੇ ਇੱਕ ਇਤਿਹਾਸਿਕ ਫੈਸਲਾ ਲੈਂਦੇ ਹੋਏ ਦਲਿਤ ਪਰਿਵਾਰਾਂ ਵੱਲੋਂ ਲਏ ਗਏ ਕਰਜ਼ੇ ਨੂੰ ਮੁਆਫ ਕਰਨ ਨੂੰ ਮਨਜ਼ੂਰੀ ਦੇ ਦਿੱਤੀ ਸੀ, ਜਿਸ ਨੂੰ ਲੈ ਕੇ ਅੱਜ ਨੰਗਲ ਸੇਵਾ ਸਦਨ ਵਿਖੇ ਕਰਜ਼ਾ ਮਾਫ ਹੋਏ ਲੋਕਾਂ ਨੇ ਪਹੁੰਚ ਕੇ ਕੈਬਨਿਟ ਮੰਤਰੀ ਤੇ ਹਲਕਾ ਵਿਧਾਇਕ ਸਰਦਾਰ ਹਰਜੋਤ ਸਿੰਘ ਬੈਂਸ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਇਸ ਫੈਸਲੇ ਦੇ ਚਲਦਿਆਂ ਉਹਨਾਂ ਤੇ ਚਿੰਤਾ ਦੀ ਜੋ ਤਲਵਾਰ ਲਟਕ ਰਹੀ ਸੀ, ਉਹ ਹਟੀ ਹੈ ਤੇ ਹੁਣ ਉਹਨਾਂ ਦੀ ਆਰਥਿਕ ਸਥਿਤੀ ਵੀ ਮਜ਼ਬੂਤ ਹੋਵੇਗੀ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਆਪਣੇ ਜਿਹੜਾ ਜ਼ਿਲ੍ਹਾ ਰੂਪਨਗਰ ਦੇ ਵਿੱਚ ਕੁੱਲ 103 ਲਾਭਪਾਤਰੀਆਂ ਦੇ ਜਿਹੜੇ ਹੈਗੇ ਕਰਜ਼ੇ ਮਾਫ ਹੋਏ ਆ। ਉਸ ਮਾਫੀ ਵਾਲੀ ਰਕਮ, ਜਿਹੜੀ ਕੁੱਲ ਰਕਮ ਬਣਦੀ ਹੈ 1 ਕਰੋੜ 80 ਲੱਖ 96 ਹਜ਼ਾਰ ਰੁਪਈਆ ਪੂਰੇ ਜ਼ਿਲ੍ਹੇ ਦਾ ਮਾਫ ਹੋਇਆ ਜੀ, ਜਿਹਦੇ ਵਿੱਚ ਜਿਹੜੇ ਵੱਖ-ਵੱਖ ਹਲਕਿਆਂ ਦੇ ਵਿੱਚ ਜਿੰਨੇ ਜਿੰਨੇ ਵੀ ਲਾਭਪਾਤਰੀ ਸੀਗੇ, ਉਹਨਾਂ ਦੇ ਜਿੰਨਾ ਵੀ ਕਰਜ਼ਾ ਹੁਣ ਤੱਕਰ ਬਕਾਇਆ ਸੀਗਾ, ਸਾਰੇ ਦੇ ਸਾਰੇ ਖਾਤੇ ਇੱਕਦਮ ਕਲੀਅਰ ਹੋ ਗਏ ਆ, ਉਹ ਕਰਜ਼ਾ ਮੁਕਤ ਹੋ ਗਏ।
ਆਪਾਂ ਹੋਟਲ ਵਾਸਤੇ ਕਰਜ਼ਾ ਲਿਆ ਸੀਗਾ ਜੀ। ਹਾਂ। ਠੀਕ ਹੈ ਜੀ, ਭੈਣ ਦੇ ਵੀਰ ਤੇ। ਹਾਂ। ਤੇ ਸਰਕਾਰ ਦਾ ਇਹ ਕਦਮ ਬਹੁਤ ਹੀ ਸ਼ਲਾਘਾਯੋਗ ਹੈ ਜੀ। ਹਾਂ। ਠੀਕ ਹੈ ਜੀ, ਇਹਦੇ ਨਾਲ ਦਬੇ ਹੋਏ ਲੋਕ ਅੱਗੇ ਆਉਂਦੇ ਆ ਜੀ।
ਤੇ ਕਿੱਥੋਂ ਆ ਸਰ ਤੁਸੀਂ?
ਲਾਕਡਾਊਨ ਦੇ ਵਿੱਚ ਹੋਇਆ ਸੀ।
ਕਿੱਥੇ ਰਹਿੰਦੇ ਹੋ ਤੁਸੀਂ? ਕਿੱਥੇ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ। ਕਿੰਨਾ ਕਰਜ਼ਾ ਲਿੱਤਾ ਸੀਗਾ?
2 ਲੱਖ ਰੁਪਏ।
ਦੋ ਦਾ ਦੋ ਹੀ ਮਾਫ ਹੋਇਆ ਜਾਂ ਕੁਝ ਮਾਫ ਹੋਇਆ?
1.5 ਲੱਖ ਮਾਫ ਹੋਇਆ ਜੀ। ਹਾਂ। ਕੁਛ ਅਸੀਂ ਕਿਸ਼ਤਾਂ ਦੇ ਦਿੱਤੀਆਂ ਸੀ।
ਅੱਛਾ, ਜਿੰਨੀਆਂ ਰਹਿੰਦਾ ਸੀ ਉਹ ਸਾਰਾ ਮਾਫ ਹੋ ਗਿਆ?
ਹਾਂਜੀ, ਸਾਰਾ ਮਾਫ ਹੋ ਗਿਆ ਜੀ।
ਠੀਕ। ਜਿਹੜੇ ਹੈ ਸਾਡੇ ਪਿਛਲੇ ਦਿਨਾਂ ਦੇ ਵਿੱਚੋਂ ਜੋ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਵੱਡਾ ਫੈਸਲਾ ਕੀਤਾ ਗਿਆ ਸੀ, ਸਾਡੇ ਉਹ ਗਰੀਬ ਪਰਿਵਾਰ ਜਿਨ੍ਹਾਂ ਮਿਹਨਤ ਕਰਨ ਲਈ, ਕੋਈ ਨਾ ਕੋਈ ਰੋਜ਼ਗਾਰ ਸ਼ੁਰੂ ਕਰਨ ਲਈ ਕਰਜ਼ੇ ਲਏ ਸੀ ਸਾਡੇ ਐਸਸੀ ਦਲਿਤ ਪਰਿਵਾਰਾਂ ਦੇ, ਉਹ ਜਿਹੜੇ ਕਰਜ਼ੇ ਆ ਉਹ ਮਾਫ ਹੋਏ ਆ ਐਸਸੀ ਕਾਰਪੋਰੇਸ਼ਨ ਤੋਂ। ਤਾਂ ਜਿਹੜੇ ਸਾਡੇ ਹਲਕੇ ਦੇ ਜਿੰਨੇ ਲਾਭਪਾਤਰੀ ਸੀਗੇ, ਉਹਨਾਂ ਦੇ ਵਿੱਚੋਂ ਅੱਜ ਕੁਝ ਸਾਥੀਆਂ ਨੂੰ ਜਿਹੜਾ ਹੈ ਉਹ ਕਰਜ਼ਾ ਮਾਫੀ ਦਾ ਜਿਹੜਾ ਹੈ ਉਹ ਸਰਟੀਫਿਕੇਟ ਦਿੱਤੇ ਆ। ਟੋਟਲੀ ਲਕੀਰ ਮਾਰ ਦਿੱਤੀ ਗਈ ਹੈ, ਜਿੰਨਾ ਵੀ ਚਾਹੇ ਉਹ ਵਿਆਜ ਆ, ਚਾਹੇ ਮੇਨ ਰਕਮ ਹੈ, ਟੋਟਲੀ ਕਰਜ਼ਾ ਉਹਨਾਂ ਦਾ ਮਾਫ ਕੀਤਾ ਹੈ। ਮੈਂ ਸਮਝਦਾ ਹਾਂ, ਦੇਖੋ, ਅਕਸਰ ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੈ, ਇਹ ਉਹਨਾਂ ਲਈ ਇੱਕ ਬਹੁਤ ਵੱਡੀ ਰਾਹਤ ਹੈ ਤੇ ਉਹ ਜਿਹੜਾ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗਰੀਬ ਪਰਿਵਾਰਾਂ ਲਈ, ਦਲਿਤ ਪਰਿਵਾਰਾਂ ਲਈ ਹੋਰ ਵੀ ਜਿਹੜੀਆਂ ਬਹੁਤ ਸਾਰੀ ਸਕੀਮਾਂ ਨੇ, ਬਹੁਤ ਕੁਝ, ਬਹੁਤ ਕੁਝ ਜੀ, ਸਪੈਸ਼ਲ ਜਿਹੜੇ ਥਿੰਕ ਟੈਂਕਸ ਇਨੋਵੇਸ਼ਨ ਮਿਸ਼ਨ ਦੇ ਨਾਲ ਮਿਲ ਕੇ ਲੱਗੇ ਹੋਏ।